Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਿੰਨ ਕੱਟੀਆਂ ਲੈ ਕੇ ਆਏ ਪਿੰਡ ਜੌਲਾਂ ਨੇੜੇ ਰਾਏਕੋਟ। ਤਿੰਨ ਕੱਟੀਆਂ ਨੇ, ਵਧੀਆ ਬਰੀਡ ਦੀਆਂ ਨੇ, ਤੁਸੀਂ ਦੇਖ ਸਕਦੇ ਹੋ, ਸਾਂਭੀਆਂ ਵੀ ਚੰਗੀਆਂ ਵੀਰ ਦੀਆਂ। ਪਿੰਡ ਜੌਲਾਂ ਨੇੜੇ ਰਾਏਕੋਟ। ਆਪਾਂ ਸਕਰੀਨ ਤੇ ਨੰਬਰ ਚਲਾਵਾਂਗੇ ਤੇ ਰੇਟ ਵਗੈਰਾ ਦੀ ਗੱਲ ਤੁਸੀਂ ਫੋਨ ਤੇ ਕਰ ਸਕਦੇ ਆ। ਵੀਰ ਕਹਿੰਦਾ ਡਿਲੀਵਰੀ ਵਗੈਰਾ ਆਪਾਂ ਵੀ ਘਰ ਕਰ ਦਾਂਗੇ ਤੇ ਜਿਵੇਂ ਵੀ ਰੇਟ ਬਣਦਾਗਾ ਤੁਸੀਂ ਵੀਰ ਨਾਲ ਕੰਟੈਕਟ ਕਰ ਲਓ। ਪਿੰਡ ਜੌਲਾਂ ਨੇੜੇ ਰਾਏਕੋਟ, ਆਪਾਂ ਸਕਰੀਨ ਤੇ ਨੰਬਰ ਲਾਵਾਂਗੇ। ਤੇ ਤਿੰਨੇ ਜਿਹੜੀ ਵੱਡੀ ਕੱਟੀ ਆ ਉਹ ਖੀਰੀ ਆ, ਤੇ ਤਿੰਨ ਦੂਜੀਆਂ ਦੋ ਛੋਟੀਆਂ, ਚੱਲ ਵੱਡੀ ਹੁੰਦਾ ਵੀ ਥੋੜੀ ਵੱਡੀ ਆ ਨਾ, ਇਹ ਖੀਰੀ ਆ। ਤਿੰਨੇ ਖੀਰੀ ਕੱਟੀਆਂ ਨੇ, ਵਧੀਆ ਦੁੱਧ ਦੇ ਰਿਕਾਰਡ ਵਾਲੀਆਂ ਨੇ। ਮਾਵਾਂ ਦਾ ਦੁੱਧ ਪੂਰਾ ਵਧੀਆ ਸੀ। ਵੀਰ ਨਾਲ ਕੰਟੈਕਟ ਕਰ ਲਿਓ, ਪਿੰਡ ਜੌਲਾਂ ਨੇੜੇ ਰਾਏਕੋਟ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਓ ਫੋਲੋ, YouTube ਤੇ ਸਬਸਕ੍ਰਾਈਬ ਕਰ ਲਓ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।